ਨਸ਼ਾ ਤੇ ਦੂਜਾ ਕ੍ਰਾਈਮ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਿਨ ਬਾ ਦਿਨ ਵਾਧਾ ਹੋਇਆ ਨਜ਼ਰ ਆ ਰਿਹਾ, ਉਸ ਤੋਂ ਹਰ ਕੋਈ ਆਪਣੇ ਘਰੋਂ ਨਿਕਲਣ ਤੋਂ ਗੁਰੇਜ਼ ਕਰਦਾ, ਹਰ ਕੋਈ ਆਪਣੇ ਘਰੋਂ ਨਿਕਲਣ ਤੋਂ ਪਹਿਲਾਂ 100 ਵਾਰ ਸੋਚਦਾ, ਕਿਉਂਕਿ ਜੋ ਹਾਲਾਤ ਨੇ ਅੱਜ ਪੰਜਾਬ ਦੇ ਵਿੱਚ ਕ੍ਰਾਈਮ ਦੇ। ਹਾਲਾਂਕਿ ਇੱਕ ਪਾਸੇ ਨਸ਼ੇ ਨੂੰ ਤਾਂ ਠੱਲ ਪਾਉਣ ਦੇ ਲਈ ਨਸ਼ਾ ਤਸਕਰਾਂ ਦੀਆਂ ਭਾਜੜਾਂ ਪਵਾਈਆਂ ਹੋਈਆਂ ਨੇ, ਪਰ ਦੂਜੇ ਪਾਸੇ ਜੋ ਗੈਂਗਸਟਰ ਨੇ, ਜੋ ਬਦਮਾਸ਼ ਨੇ, ਉਹਨਾਂ ਦੇ ਹੌਸਲੇ ਬੜੇ ਬੁਲੰਦ ਨਜ਼ਰ ਆਉਂਦੇ ਨੇ, ਕਿਉਂਕਿ ਅਜਿਹੇ ਮਾਮਲੇ ਹਰ ਦਿਨ ਸਾਹਮਣੇ ਆ ਰਹੇ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਬੀਜੇਪੀ ਨੇਤਾ ਤੇ ਸੁਨਿਆਰੇ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ, ਪਰ ਗਨੀਮਤ ਰਹੀ ਕਿ ਉਹ ਗੋਲੀਆਂ ਵਿਸ਼ਾਲ ਤੂਰ, ਜੋ ਕਿ ਬੀਜੇਪੀ ਨੇਤਾ, ਉਸ ਦੇ ਨਹੀਂ ਲੱਗੀਆਂ। ਪਰ ਦਹਿਸ਼ਤ ਦਾ ਮਾਹੌਲ ਜ਼ਰੂਰ ਬਣ ਜਾਂਦਾ ਜਦੋਂ ਇਸ ਤਰੀਕੇ ਦੀ ਕੋਈ ਘਟਨਾ ਹੋਵੇ ਪੰਜਾਬ ਦੇ ਵਿੱਚ, ਖਾਸ ਕਰਕੇ ਜਦੋਂ ਇਹ ਘਟਨਾ ਸਾਹਮਣੇ ਆਉਂਦੀ ਹੈ। ਤਾਂ ਸੀਸੀਟੀਵੀ ਦੇ ਵਿੱਚ ਸਾਰੀ ਘਟਨਾ ਜਿਹੜੀ ਕੈਦ ਹੋ ਚੁੱਕੀ ਹੈ। ਤਾਂ ਨੌਜਵਾਨ ਜਿਹੜੇ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ, ਨੌਜਵਾਨਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਆ। ਇੱਕ ਨੌਜਵਾਨ ਸਾਫ਼-ਸਾਫ਼ ਤੌਰ ਦੇ ਉੱਤੇ ਕੈਮਰੇ ਦੇ ਵਿੱਚ ਦਿਖਾਈ ਦੇ ਰਿਹਾ। ਪੁਲਿਸ ਅਧਿਕਾਰੀ ਜਿਹੜੇ ਮੌਕੇ ਦੇ ਉੱਤੇ ਪਹੁੰਚੇ ਨੇ, ਮੌਕੇ ਦੇ ਉੱਤੇ ਪਹੁੰਚ ਕੇ ਮਾਮਲੇ ਦੀ ਜਾਂਚ ਕਰ ਰਹੀ ਆ। ਛੋਟੀਆਂ-ਛੋਟੀਆਂ ਉਮਰਾਂ ਦੇ ਨੌਜਵਾਨ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਪਿਸਤੌਲ ਫੜੇ ਹੋਏ ਨੇ, ਜੋ ਇਹ ਘਟਨਾ ਨੂੰ ਅੰਜਾਮ ਦੇ ਰਹੇ ਨੇ। ਤਾਂ ਜਦੋਂ ਉਹ ਭਾਜਪਾ ਨੇਤਾ ਸੁਨਿਆਰਾ, ਜਿਸ ਦੀ ਦੁਕਾਨ ਹੈ, ਤਾਂ ਉਹ ਦੁਕਾਨ ਖੋਲ੍ਹਣ ਦੇ ਲਈ ਜਾਂਦਾ ਤਾਂ ਤਿੰਨ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆ ਜਾਂਦਾ। ਤਾਂ ਇਸ ਮੌਕੇ ਹੁਣ ਪੁਲਿਸ ਜਾਂਚ ਕਰ ਰਹੀ ਆ। ਕੀ ਕੁਝ ਕਹਿ ਰਹੇ ਨੇ ਵਿਸ਼ਾਲ ਸੂਰ ਬੀਜੇਪੀ ਨੇਤਾ, ਪੀੜਤ ਦੁਕਾਨਦਾਰ ਤੇ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਤੇ ਨਾਲ ਹੀ ਭਾਜਪਾ ਨੇਤਾ ਸ਼ਲਿੰਦਰ ਸ਼ੈਲੀ ਦੇ ਵੱਲੋਂ ਵੀ ਗੱਲਬਾਤ ਕੀਤੀ ਗਈ ਆ। ਕਿਸ ਤਰੀਕੇ ਦੇ ਸਵਾਲ ਖੜੇ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਉੱਤੇ।
ਨਾਮ ਦੱਸ ਕੇ, ਦੁਕਾਨ ਦੱਸ ਕੇ, ਕੀ ਮੈਟਰ ਹੋਇਆ ਜੀ ਅੱਜ?
ਮੇਰਾ ਨਾਮ ਵਿਸ਼ਾਲ ਸ਼ੂਰ ਹੈ ਜੀ।
ਹਾਂਜੀ।
ਮੈਂ ਅੱਜ ਸਵੇਰੇ ਕੋਈ 10 ਵੱਜ ਕੇ ਕੋਈ 45 ਕੁ 40 ਕੁ ਮਿੰਟ ਤੇ ਆਇਆ ਦੁਕਾਨ ਤੇ, ਮੋਟਰਸਾਈਕਲ ਲਾਇਆ ਤੇ ਮੈਂ ਜੰਦਰਾ ਖੋਲ੍ਹਣ ਲੱਗਾ, ਦੁਕਾਨ ਖੋਲ੍ਹੀ ਨਹੀਂ ਅਜੇ ਮੈਂ ਆਪਣੀ। ਇੱਕ ਮੁੰਡਾ ਮੇਰੇ ਕੋਲ ਮਸੇ 1.5-2 ਫੁੱਟ ਤੇ ਆਇਆ, ਉਹਨੇ ਮੇਰੇ ਤੇ ਫਾਇਰ ਕਰਤਾ। ਫਾਇਰ ਚੱਲਿਆ ਨਹੀਂ ਉਹਦੇ ਕੋਲ, ਤੇ ਜਿਹਦਾ ਖੋਲ ਇੱਥੇ ਜਿੰਦਾ ਕਾਰਤੂਸ ਅਸੀਂ ਪੁਲਿਸ ਵਾਲਿਆਂ ਨੂੰ ਦੇ ਦਿੱਤਾ। ਫਿਰ ਉਹਨੇ ਮੇਰੇ ਉੱਪਰ ਤਿੰਨ ਚਾਰ ਹੋਰ ਰਾਊਂਡ ਚਲਾਏ, ਪਰ ਉਹ ਚੱਲੇ ਨਹੀਂ। ਮੈਂ ਦੌੜ ਕੇ ਆਪਣੀ ਇਹ ਦੁਕਾਨ ਦੇ ਅੰਦਰ ਚਲਾ ਗਿਆ ਤੇ ਜਾਨ ਬਚਾਈ ਆਪਣੀ।
ਕਿੰਨੀ ਦੂਰ ਤੁਹਾਡੇ ਕੋਲ ਖੜਾ ਸੀ ਜਦੋਂ ਆ ਕੇ ਉਹਨੂੰ ਫਾਇਰ ਕੀਤਾ ਆ?
1.5 ਤੋਂ 2 ਫੁੱਟ ਜੀ, ਬਿਲਕੁਲ ਲਾਗੇ, ਬਿਲਕੁਲ ਲਾਗੇ, ਬਿਲਕੁਲ।
ਅੱਛਾ।
ਸਰ, ਕੋਈ ਮੂੰਹ ਵਗੈਰਾ ਬੰਨਿਆ ਸੀ ਕਿ ਕੀ ਸੀ?
ਮੂੰਹ ਖੁੱਲਾ ਸੀ ਜੀ ਉਹਨਾਂ ਦਾ, ਮੂੰਹ ਖੁੱਲਾ ਸੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਕੰਮ ਕਰੀਏ ਕਿ ਅਸੀਂ ਕੀ ਕਰੀਏ? ਪ੍ਰਸ਼ਾਸਨ ਤੋਂ ਤਾਂ ਸਾਡੀ ਇਹੀ ਮੰਗ ਹੈਗੀ ਹੈ ਕਿ
ਨਹੀਂ, ਕੀ ਉਹ ਰੈਕੀ ਕਰ ਰਿਹਾ ਸੀ? ਕੱਲ ਵੀ ਆਏ ਸੀ, ਪਰਸੋਂ ਵੀ ਆਏ ਸੀ?
ਉਹ ਕੱਲ ਦੁਪਹਿਰ ਨੂੰ ਆਇਆ ਜੀ 4 ਵਜੇ ਸਾਡੇ ਕੋਲ।
ਇਹਦੀ ਪੁਸ਼ਟੀ ਹੁੰਦੀ ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਹਾਂਜੀ, ਵੀਡੀਓ ਹੋ ਗਈ ਜੀ ਇਹਦੀ ਵੀ, ਇਹਦੀ ਵੀ ਵੀਡੀਓ ਸਾਡੇ ਹੋ ਗਈ। ਉਹ ਪੁੱਛਣ ਆਇਆ ਸੀ, ਇਹ ਕੜਾ ਬਣ ਜਾਏਗਾ? ਅਸੀਂ ਕਿਹਾ ਬਣ ਜਾਏਗਾ। ਪੁੱਛ ਕੇ ਚਲਾ ਗਿਆ ਸੀ।
ਸਰ, ਉਹੀ ਬੰਦਾ ਸੀ ਜਿਹੜਾ ਕੱਲ?
ਅੱਜ ਉਹੀ ਬੰਦਾ, ਉਹੀ ਕੱਪੜੇ ਪਾਏ ਸੀ, ਕੱਲ ਵਾਲੇ ਕੱਪੜੇ ਪਾਏ ਉਹਨੇ।
ਸਰ, ਸਮਝਦੇ ਨੇ ਕੁਛ ਹੀ ਦੂਰੀ ਦੇ ਵਿੱਚ ਥਾਣਾ ਵੀ ਹੈਗਾ, ਜੇ ਇਸ ਤਰ੍ਹਾਂ ਦੀ ਵਾਰਦਾਤ ਹੋਣੀ।
ਸਰ, ਇਹ ਤੇ ਹੁਣ ਪੰਜਾਬ ਗੌਰਮੈਂਟ ਨੂੰ ਚਾਹੀਦਾ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਇੱਕ ਬਿਜ਼ਨਸਮੈਨ ਕੰਮ ਕਰ ਰਿਹਾ, ਉਹਨੂੰ ਕੰਮ ਕਰਨ ਦਿੱਤਾ ਜਾਣ। ਇਸ ਮਾਹੌਲ 'ਚ ਅਸੀਂ ਕਿੱਦਾਂ ਕੰਮ ਕਰਾਂਗੇ ਜੀ? ਇੰਨੇ ਡਰ ਦੇ ਥੱਲੇ, ਠੰਡ ਥੱਲੇ ਅਸੀਂ ਕਿੱਦਾਂ ਕੰਮ ਕਰਾਂਗੇ?
ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਬੀਜੇਪੀ ਦੇ ਵਰਕਰ?
ਦੇਖੋ ਜੀ, ਬਹੁਤ ਸੀਨੀਅਰ ਸਾਡੇ ਨੇਤਾ ਨੇ ਭਾਰਤੀ ਜਨਤਾ ਪਾਰਟੀ ਦੇ ਵਿਸ਼ਾਲ ਸ਼ੂਰ ਜੀ, ਜਿਨ੍ਹਾਂ ਨੇ ਕੌਂਸਲਰ ਦਾ ਚੁਣਾਵ ਵੀ ਲੜਿਆ।
ਅੱਜ ਇਹਨਾਂ ਦੇ ਉੱਤੇ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ ਇਹ ਸਵੇਰੇ ਸਵੇਰੇ ਕਿਤੇ 11 ਵਜੇ ਘਰੋਂ ਆਏ ਨੇ ਮੱਥਾ ਟੇਕ ਕੇ ਮੰਦਿਰ 'ਚ। ਆ ਕੇ ਇਹਨਾਂ ਨੇ ਤਾਲਾ ਖੋਲ੍ਹਿਆ ਹੀ ਹੈ ਬਸ, ਤੇ ਇੱਕ ਲੜਕਾ ਆਇਆ ਜਿਹਦੇ ਨਾਲ ਦੋ ਲੜਕੇ ਹੋਰ ਸੀਗੇ, ਉਹ ਮੋਟਰਸਾਈਕਲ ਤੇ ਅੱਗੇ ਸੀ। ਇੱਕ ਲੜਕਾ ਕਿਤੇ ਬਿਲਕੁਲ 2 ਫੁੱਟ ਦੀ ਦੂਰੀ ਤੋਂ ਉਹਨੇ ਫਾਇਰ ਕਰਤੇ ਨੇ। ਫਾਇਰ ਚਲੋ ਪ੍ਰਮਾਤਮਾ ਤੇ ਮੰਦਿਰ ਮੱਥਾ ਟੇਕ ਕੇ ਆਉਂਦੇ ਨੇ, ਭਗਤ ਆਦਮੀ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਨਹੀਂ ਤੇ ਉਹਨੇ ਆਪਣੇ ਵੱਲੋਂ ਪੂਰੀ ਤਰ੍ਹਾਂ ਗੋਲੀ ਮਾਰੀ ਹੈ ਔਰ ਗੋਲੀ ਥੱਲੇ ਡਿੱਗ ਪਈ ਹੈ। ਗੋਲੀ ਦਾ ਖੋਲ ਸਾਨੂੰ ਮਿਲ ਗਿਆ, ਉਹ ਅਸੀਂ ਚਲੋ ਪੁਲਿਸ ਨੂੰ ਦੇ ਦਿੱਤਾ। ਅਸੀਂ ਦਰਖਾਸਤ ਦਿੱਤੀ ਸੀ ਇੱਥੇ ਤੇ ਪੁਲਿਸ ਇੱਥੇ ਮੌਕੇ ਤੇ ਆ ਗਈ ਹੈ। ਨਾਲ ਅਸੀਂ ਸਾਡੇ ਜਿਹੜੇ ਵੱਡੇ ਭਰਾ ਨੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਤਰੁਣ ਜੀ ਨਾਲ ਗੱਲ ਕੀਤੀ ਸੀ, ਚੁੱਘ ਸਾਹਿਬ ਨਾਲ। ਚੁੱਘ ਸਾਹਿਬ ਨੇ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਕਮਿਸ਼ਨਰ ਸਾਹਿਬ ਦਾ ਫੋਨ ਵਿਸ਼ਾਲ ਨੂੰ ਵੀ ਆ ਗਿਆ, ਮੈਨੂੰ ਵੀ ਆ ਗਿਆ ਵਾ। ਪੁਲਿਸ ਪੂਰੀ ਮੁਸਤੈਦ ਹੈ, ਪਰ ਮੈਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰਦੀ ਪਈ ਹੈ? ਸਰਕਾਰ ਨੂੰ ਸਿਰਫ ਇਹੋ ਹੀ ਹੈਗਾ ਵਾ ਵੀ ਪ੍ਰਸ਼ਨਾਂ ਦੇ ਵਿੱਚ ਪੁੱਛਣਾ ਵਾ ਵੀ ਆਮ ਆਦਮੀ ਪਾਰਟੀ ਦੀ ਉਪਲਬਧੀਆਂ ਕੀ ਹੈ। ਤੇ ਜੇ ਮੈਨੂੰ ਕੋਈ ਪੁੱਛੇਗਾ ਆਮ ਆਦਮੀ ਪਾਰਟੀ ਦੀ ਉਪਲਬਧੀ ਕੀ ਹੈ, ਤੇ ਮੈਂ ਉਹਨੂੰ ਕਹਾਂਗਾ ਵੀ ਕ੍ਰਾਈਮ ਜ਼ੋਰਾਂ ਤੇ ਹੈ, ਭ੍ਰਸ਼ਟਾਚਾਰੀ ਵੱਧ ਗਈ ਹੈ, ਲੋਕ ਇੱਥੇ ਕਾਰੋਬਾਰ ਨਹੀਂ ਕਰ ਸਕਦੇ। ਮੈਂ ਤੇ ਇਹੋ ਹੀ ਅਪੀਲ ਕਰਾਂਗਾ, ਜਦੋਂ ਤੱਕ ਇਹਨਾਂ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਕੋਈ ਕਾਰੋਬਾਰ ਕਰਨ ਦੀ ਨਾ ਸੋਚੇ। ਨਾਲ ਦੀ ਨਾਲ ਮੈਂ ਪੁਲਿਸ ਕਮਿਸ਼ਨਰ ਜੀ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੌਕੇ ਤੇ ਫਟਾਫਟ ਪੁਲਿਸ ਭੇਜੀ ਹੈ। ਮੈਨੂੰ ਡੀਐਸਪੀ ਸਾਹਿਬ ਦਾ ਵੀ ਫੋਨ ਆਇਆ ਵਾ। ਅਸੀਂ ਮੰਗ ਕਰਦੇ ਹਾਂ ਪੁਲਿਸ ਤੋਂ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਬੰਦਿਆਂ ਨੇ ਇਹ ਕੀਤਾ ਵਾ ਕ੍ਰਾਈਮ, ਉਹਨਾਂ ਨੂੰ ਫੜ ਕੇ ਸਾਡੇ ਸਾਹਮਣੇ ਲਿਆਇਆ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੀ ਮੈਟਰ ਹੈ ਜਿਹੜਾ ਇੱਥੇ ਗੋਲੀਆਂ ਗਲੀ 'ਚ?
ਹਾਂਜੀ, ਇਹ ਵਿਸ਼ਾਲ ਸੂਰ ਹੈ ਜੀ, ਇਹ ਸੋਨੇ ਦਾ ਕੰਮ ਕਰਦੇ ਆ। ਜਿਊਲਰੀ ਦੀ ਦੁਕਾਨ ਹੈ ਜਿੱਥੇ ਪੋਸਟਮਾਰਟਮ ਜਿੱਥੇ ਹੁੰਦੇ ਉਹਨਾਂ ਦੇ ਬਿਲਕੁਲ ਸਾਹਮਣੇ। ਇਹਨਾਂ ਤੇ ਅੱਜ ਫਾਇਰਿੰਗ ਦਾ ਅਟੈਂਪਟ ਹੋਇਆ, ਪਰ ਮਿਸ ਹੋ ਗਏ, ਉਹਦੇ ਕੋਲ ਗੋਲੀ ਕੋਈ ਨਹੀਂ ਚੱਲੀ, ਇੱਕ ਰੌਂਦ ਜੋ ਡਿੱਗ ਪਿਆ, ਆਪਾਂ ਕਬਜ਼ਾ ਪੁਲਿਸ 'ਚ ਲੈ ਲਿਆ।
ਫੋਨ ਫੋਨ ਤੁਹਾਨੂੰ
ਬਾਕੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿਸ ਐਂਗਲ ਤੋਂ ਇਹਨਾਂ ਦੇ ਹੋਈ ਹੈ ਜੀ ਫਾਇਰਿੰਗ।
ਸਰ, ਪਤਾ ਲੱਗਾ ਕਿੰਨੇ ਬੰਦੇ ਸੀ, ਕੀ ਕੀ ਪਤਾ ਲੱਗਾ ਕੁਛ?
ਹਾਂਜੀ, ਤਿੰਨ ਬੰਦੇ ਇਹਨਾਂ ਦੇ ਕਹਿਣ ਅਨੁਸਾਰ ਤਿੰਨ ਬੰਦੇ ਆ ਜੀ, ਬਾਕੀ ਆਪਾਂ ਕਰ ਰਹੇ ਹਾਂ ਜੀ ਵੈਰੀਫਾਈ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਉਹਨੇ?
ਨਹੀਂ, ਗੋਲੀ ਕੋਈ ਨਹੀਂ ਜੀ ਚੱਲੀ, ਮਿਸ ਹੋ ਗਿਆ।
ਮਿਸ ਹੋ ਗਈ?
ਹਾਂਜੀ।
ਉਹ ਪਤਾ ਲੱਗਾ ਉਹ ਪੁਰਾਣੀ ਰੰਜਿਸ਼ ਵਗੈਰਾ ਹੈਗੀ?